ਤੇ ਕੋਈ ਨਹੀਂ, ਹੌਲੀ ਹੌਲੀ ਜੋੜਾਂ ਦੇ ਦਰਦ, ਸਰੀਰਾਂ ਦੇ ਦਰਦ, ਛਾਈਆਂ ਦਾ ਇਲਾਜ, ਸਾਰਾ ਕੁਝ।
ਜੜੋਂ ਖਤਮ ਕਰ ਦੇਣੀ ਆਪਣੀ ਯੂਟਿਊਬ ਫੈਮਿਲੀ ਲਈ।
ਹਾਂ,
ਤੇ ਬਾਕੀ ਜਿਹੜਾ ਗੋਡਿਆਂ ਦਾ ਵੀ ਕਹਿੰਦੇ ਸੀ ਕਿ ਗੋਡਿਆਂ ਨੂੰ ਦਰਦ ਹੁੰਦੀ ਆ, ਉਹਦੇ ਵਾਸਤੇ ਜਿਹੜੇ ਰਿੰਡ ਦੇ ਪੱਤੇ ਆ ਨਾ, ਉਹਨਾਂ ਨੂੰ ਆਪਾਂ ਦੋ ਪੱਤੇ ਜਿਹੜੇ ਲੈ ਲੈਣੇ ਆ ਤੇ ਸਰੋਂ ਦਾ ਕੌੜਾ ਤੇਲ ਜਿਹੜਾ ਗਰਮ ਕਰਕੇ ਆ, ਉਹ ਗੋਡਿਆਂ ਉੱਪਰ ਚੰਗੀ ਤਰ੍ਹਾਂ ਮਾਲਿਸ਼ ਕਰਕੇ ਤੇ ਉਹ ਰਿੰਡ ਦੇ ਪੱਤੇ ਉੱਪਰ ਰੱਖ ਕੇ ਤੇ ਗਰਮ ਪੱਟੀ ਬੰਨ੍ਹ ਲੈਣੀ ਆ। ਇਹਨੂੰ ਵੀ ਲਗਾਤਾਰ ਤੁਸੀਂ 1 ਮਹੀਨਾ ਵਰਤੋ, ਫਿਰ ਤੁਹਾਨੂੰ ਫਰਕ ਜਿਹੜਾ ਬਹੁਤ ਜਲਦੀ ਮਹਿਸੂਸ ਹੋਵੇਗਾ। ਮੇਨ ਗੱਲਾਂ ਖਾਣ ਪੀਣ ਤੇ ਆ। ਸਭ ਤੋਂ ਵੱਡੀ ਗੱਲ ਆ ਜੀਭ ਤੇ ਜ਼ੁਬਾਨ। ਜੀਭ ਤੇ ਜ਼ੁਬਾਨ ਦਾ ਮਤਲਬ ਇਹੀ ਆ, ਜੇ ਆਪਾਂ ਜੀਭ ਤੇ ਕੰਟਰੋਲ ਕਰ ਲੈਂਦੇ ਆ ਤੇ ਸਾਡੀ ਜਿਹੜੀ ਦੇਹੀ ਆ ਉਹ ਨਿਰੋਗ ਹੋ ਜਾਊਗੀ, ਠੀਕ ਆ। ਤੇ ਜੇ ਆਪਾਂ ਜ਼ੁਬਾਨ ਤੇ ਕੰਟਰੋਲ ਕਰਦੇ ਆ ਤੇ ਸਾਡੇ ਜਿਹੜੇ ਰਿਸ਼ਤੇ ਆ ਆਪਾਂ ਬੜੇ ਵਧੀਆ ਢੰਗ ਨਾਲ ਸੰਜੋ ਕੇ ਰੱਖ ਸਕਦੇ ਆ ਤੇ ਬੜੇ ਵਧੀਆ ਢੰਗ ਦੇ ਨਾਲ ਜਿਹੜੀ ਇਹ ਲੰਘ ਸਕਦੀ ਆ।
ਜ਼ਿੰਦਗੀ ਲੰਘ ਸਕਦੀ ਹੈ।
ਕਹਿਣ ਦਾ ਭਾਵ ਕਿ ਸਾਰਾ ਕੰਮ ਸਿਰਫ ਇੱਕ ਜ਼ਬਾਨ ਦਾ ਹੀ ਆ ਤੇ ਇਹਦੇ ਸਿਰ ਤੇ ਹੀ ਸਾਰਾ ਸਿਸਟਮ ਚੱਲਣ ਡਿਆ ਵਾ। ਚੰਗਾ ਮਾੜਾ, ਰੋਗ ਅਰੋਗ, ਨਰੋਗ, ਸਾਰਾ ਕੁਝ ਇੱਕ ਇਹਦੇ ਇਹੋ ਹੀ ਸਾਰੇ ਦੇ ਪਾਸੇ ਘੁਮਾਈ ਫਿਰਦੀ।
ਹੈ ਸਿਰਫ ਇੰਨੀ ਕੀ ਆ,
ਹਾਂ, ਗੱਲ ਇਹੀ ਆ ਕਿ ਕੰਮ ਘੱਟ ਗਏ ਆ ਤੇ
ਹਾਂ।
ਰੋਗ ਵੱਧ ਗਿਆ।
ਖਾਣ ਪੀਣ ਨੂੰ ਚੀਜ਼ਾਂ ਜ਼ਿਆਦਾ ਆ। ਆਪਾਂ ਖਾਣ ਪੀਣ ਵੱਲ ਧਿਆਨ ਵੱਧ ਦਿੰਨੇ ਆ, ਇਹ ਨਹੀਂ ਕਦੀ ਅਸੀਂ ਕੁਐਸਚਨ ਕਰਦੇ ਵੀ ਘੱਟ ਕਿੰਨਾ ਖਾਈਏ, ਹਨਾ। ਤੇ ਖੰਘ ਦਾ ਜਿਹੜਾ ਵਾ, ਖੰਘ ਦਾ ਵੀ ਜਦੋਂ ਤੁਸੀਂ ਇਹੋ ਚੀਜ਼ ਇਸਤੇਮਾਲ ਕਰੋਗੇ ਤੁਹਾਨੂੰ ਇਹਦੇ ਨਾਲ ਹੀ ਫਰਕ ਪੈਣਾ ਜਿਹੜਾ ਸ਼ੁਰੂ ਹੋ ਜਾਣਾ। ਹੁਣ ਸਿਰ ਦਰਦ ਦਾ ਵੀ ਬੜੇ ਕਮੈਂਟ ਆਏ ਸੀਗੇ, ਅਸੀਂ ਡਾਕਟਰ, ਹਾਂ
ਬਾਕੀ ਕੋਈ ਨਹੀਂ, ਹੌਲੀ ਹੌਲੀ ਦੱਸਾਂਗੇ ਸਾਰਾ ਕੁਝ। ਇੰਨਾ ਕੁ ਪਹਿਲਾਂ।
ਪਹਿਲਾਂ ਇੱਕ ਇਸਤੇਮਾਲ ਕਰੋ, ਫਿਰ ਦੂਸਰੀ ਬਿਮਾਰੀ ਦਾ ਦੂਜਾ ਹੱਲ ਕਰਵਾਵਾਂਗੇ ਦੀਦੀ ਕੋਲ।
ਹਾਂ, ਬੜੇ ਨੁਕਸੇ ਆ ਕੋਲ, ਬੜਾ ਕੁਝ ਆਪਾਂ ਆਪਣੇ ਤੇ ਹੁਣ ਡਏ ਆ ਥੋੜਾ ਆਪਣੇ ਵੱਲ ਧਿਆਨ ਦੇਣ। ਹੁਣ ਗਾਂਹ ਜਿਹੜੀ ਚੀਜ਼ ਦਾ, ਜਿਹੜੀ ਜਿਹੜੀ ਚੀਜ਼ ਦਾ ਸਾਨੂੰ ਫਰਕ ਪਈ ਗਿਆ ਨਾ, ਉਹ ਉਹ ਆਪਾਂ ਤੁਹਾਨੂੰ ਦੱਸੀ ਜਾਣੀ।
ਮੁੱਕ ਦੀ ਗੱਲ ਆ, ਦੀਦੀ ਨੇ ਚੀਜ਼ਾਂ ਬਣਾ ਦਿਆ ਕਰਨੀਆਂ, ਪ੍ਰੈਕਟੀਕਲ ਅਸੀਂ ਕਰੀ ਜਾਣਾ ਵਾ। ਜਿਹੜੇ ਜਿਹੜੇ ਚੀਜ਼ ਦਾ ਫਰਕ ਪੈ ਗਿਆ, ਚਲੋ ਦੀਦੀ ਨੂੰ ਲੈਣਤਾ, ਚਲੋ ਬਣਾਤਾ ਵਲੌਗ, ਹਨਾ ਦੀਦੀ?
ਹਾਂ, ਤੇ ਕੋਈ ਨਹੀਂ, ਤੁਸੀਂ ਸਾਡੇ ਸਿਰ ਤੇ ਨਾ, ਸਿਰ ਤੇ ਤੁਸੀਂ ਸਾਡੇ, ਨਹੀਂ ਨਹੀਂ, ਟੈਨਸ਼ਨ ਨਹੀਂ
ਐਸ਼ ਕਰਨੀ ਆ, ਐਸ਼ ਐਸ਼।
ਨਹੀਂ ਨਹੀਂ, ਬਾਕੀ ਮਾਸੀ ਜੀ ਸਾਡੇ ਕੋਲ ਪਹੁੰਚ ਚੁੱਕੇ ਆ ਤੇ ਆ ਜਾਓ ਬੈਠੋ।
ਲੈਣੀ। ਕਦੋਂ ਕਦੇ ਤੁਰੇ ਸੀ ਭੈਣ ਜੀ?
ਰੇਲ ਮਿਲੀ ਆ, ਗੱਡੀ ਮਿਲੀ ਆ, ਸਟੇਸ਼ਨ ਤੇ ਉਤਰੀ ਆ, ਅੱਗੋਂ ਆਟੋ ਤੇ ਆਈ ਆ।
ਸਟੇਸ਼ਨ ਤੇ ਉਤਰੇ ਜੇ? ਹਾਂ ਮਾਸੀ ਜੀ, ਸਾਰੇ ਭੈਣ ਭਰਾ ਕਹਿੰਦੇ ਸੀ ਕਿ ਕਿੱਦਾਂ ਸੰਦੀਪ ਦੀ ਮੰਮੀ ਨੂੰ ਫਰਕ ਪਿਆ। ਸੱਚੋ ਸੱਚ ਦੱਸਣਾ, ਝੂਠ ਨਹੀਂ ਬੋਲਣਾ, ਤੁਹਾਨੂੰ ਫਰਕ ਹੈਗਾ ਜਾਂ ਨਹੀਂ ਹੈਗਾ?
ਹੈਗਾ, ਪਰ
ਤੇ ਕਿੰਨੇ ਸਾਲ ਪੁਰਾਣੀ ਤੁਹਾਡੀ ਪ੍ਰੋਬਲਮ ਸੀਗੀ?
ਮੇਰੀ ਘੱਟ ਵੀ ਤੇ ਪ੍ਰੀਤੀ ਦੀ ਉਮਰ ਜਿੰਨੀ ਆ ਨਾ, ਉਹਨਾਂ ਚਿਰ ਹੋ ਗਿਆ।
ਹਾਂ, ਉਹਨਾਂ ਚਿਰ ਦੀ ਸੀਗੀ।
ਕਹਿੰਦੇ ਜਦੋਂ ਮੈਂ ਹੋਣ ਵਾਲੀ ਸੀ ਉਦੋਂ ਦੀ ਪ੍ਰੋਬਲਮ ਸ਼ੁਰੂ ਹੋਈ ਤੇ 30 ਸਾਲ ਹੋ ਗਏ।
ਕਹਿਣ ਤੋਂ ਭਾਵ ਕਿ ਇਹਨਾਂ ਨੇ ਆਪਣੇ ਵੱਲ ਧਿਆਨ ਨਹੀਂ ਦਿੱਤਾ। ਯੂਰੀਆ ਹੌਲੀ ਹੌਲੀ, ਹਾਂ, ਅੱਡੀਆਂ
ਪਹਿਲਾਂ ਅੱਡੀਆਂ ਪੀੜ ਕਰਦੀਆਂ, ਅੱਡੀਆਂ ਤੋਂ ਗਿੱਟੇ, ਗਿੱਟਿਆਂ ਤੋਂ ਫਿਰ ਪਿੰਨੀਆਂ, ਗੋਡੇ।
ਗੋਡੇ,
ਇੱਥੋਂ ਸ਼ੁਰੂਆਤ ਹੋਈ, ਇੱਥੋਂ
ਹਾਂ।
ਹਾਂ, ਇੱਥੋਂ ਸ਼ੁਰੂਆਤ ਹੁੰਦੀ ਹੁੰਦੀ ਇਹਨਾਂ ਦੀ ਗੈਂਠੀਏ ਟਿੱਕਾਂ ਜਿਹੜੀ ਆ ਪ੍ਰੋਬਲਮ ਪਹੁੰਚ ਚੁੱਕੀ ਸੀਗੀ।
ਇੱਥੋਂ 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 ਇੱਥੋਂ
ਤੇ ਮੇਰਾ ਤਾਂ ਚਲੋ ਇੱਕ ਕੀ ਕਹਿੰਦੇ ਸੀ ਲਵਸੀਲਾ ਹੀ ਹੋਇਆ ਆ। ਇਹ ਹੈਗੇ ਆ ਮਤਲਬ ਕਿ ਮਨਜੀਤ ਸਿੰਘ ਹੋਣੀ ਭਾਜੀ, ਉਹਨਾਂ ਦਾ ਨਾਮ ਆ ਮਨਜੀਤ ਸਿੰਘ ਗਰੇਵਾਲ।
ਗਰੇਵਾਲ।
ਉਹਨਾਂ ਦਾ ਨੰਬਰ ਜਿਹੜਾ ਆਪਾਂ ਸਕਰੀਨ ਤੇ ਦੇ ਦੇਵਾਂਗੇ। ਜਿੰਨੀ ਵੀ ਜਾਣਕਾਰੀ ਤੁਸੀਂ ਮਤਲਬ ਲੈਣੀ ਆ, ਇਮਾਨਦਾਰ ਇਨਸਾਨ ਆ। ਤੇ ਮੇਰਾ ਵੀ ਵਿਸ਼ਵਾਸ ਤਾਂ ਬੱਝਾ ਕਿਉਂਕਿ ਮੇਰਾ ਆਪਣਾ ਖੁਦ ਦਾ ਮਤਲਬ ਕਾਫੀ ਫਰਕ ਸੀਗਾ ਮੋਰਿੰਗੇ ਦੇ ਪਾਊਡਰ ਤੋਂ। ਤੇ ਮੋਰਿੰਗੇ ਦਾ ਪਾਊਡਰ ਉਹਨਾਂ ਨੇ ਹੀ ਤਿਆਰ ਕੀਤਾ ਵਾ, ਖਾਸ ਕੁਆਲਿਟੀ ਦੇ ਵਿੱਚ ਵਾ। ਇੱਕ ਵਾਰੀ ਤੁਸੀਂ ਪਾਊਡਰ ਮੰਗਵਾਉਣਾ ਆ ਤੇ ਫਿਰ ਜਿਹੜੇ ਉਹ ਤੁਸੀਂ ਮਈ ਦੇ ਮਹੀਨੇ ਉਹਨਾਂ ਦੇ ਕੋਲੋਂ ਬੀ ਮੰਗਵਾ ਕੇ ਆਪਣੇ ਘਰੇ ਬੂਟਾ ਤਿਆਰ ਕਰਕੇ ਉਹਦੇ ਤੋਂ ਹੀ ਤੁਸੀਂ ਪੱਤਿਆਂ ਤੋਂ ਪਾਊਡਰ ਜਿਹੜਾ ਬਣਾ ਕੇ ਖਾ ਸਕਦੇ ਹੋ, ਜੇ ਵਧੀਆ ਢੰਗ ਨਾਲ ਜ਼ਿੰਦਗੀ ਜੀਣੀ ਆ। ਤੇ ਜਿੱਦਣ ਮਾਸੀ ਜੀ ਨੇ 11,000 ਦੀ ਦਵਾਈ ਜਲੰਧਰੋਂ ਲਗਾਤਾਰ 5 ਮਹੀਨੇ ਹੋ ਗਏ ਖਾਂਦੇ ਨੂੰ, ਨਹੀਂ ਨਾ ਫਰਕ ਪਿਆ।
ਖਾਧੀ ਨਹੀਂ ਪਿਆ। ਜੇ
ਤੇ ਜਦੋਂ ਤੁਸੀਂ ਮੋਰਿੰਗਾ ਦਾ ਪਾਊਡਰ ਖਾਣਾ ਸ਼ੁਰੂ ਕੀਤਾ, 10 ਦਿਨਾਂ ਬਾਅਦ ਮਾਸੀ ਜੀ ਨੇ ਮੈਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਜਿਹੜਾ ਮੈਂ ਦਿਨ ਰਾਤ ਤੜਫਦੀ ਸੀ, ਮੈਂ ਕਹਿੰਦੀ ਸੀ ਕਿ ਮੇਰੀਆਂ ਲੱਤਾਂ ਘੁੱਟਦੇ ਰਹੋ ਜਾਂ ਮਤਲਬ ਮੇਰੀ ਕੋਈ ਮਾਲਿਸ਼ ਕਰਦਾ ਰਹੇ, ਉਹ ਚੀਜ਼ ਤੋਂ ਮੈਨੂੰ
10 ਦਿਨਾਂ ਬਾਅਦ ਫਰਕ ਸ਼ੁਰੂ ਹੋ ਗਿਆ। ਮੇਰਾ ਮਾਲਿਸ਼ ਕਰੋ,
ਕਹਿੰਦੇ ਨੇ ਮੇਰੀ ਲੱਤਾਂ ਹੀ ਵੜ ਦੋ ਨੀਚੇ।
ਛੁਟਕਾਰਾ ਮਿਲ ਗਿਆ। ਨਹੀਂ ਤਾਂ ਕਹਿੰਦੇ
ਡੈਡੀ ਦੇ ਨਾਲ ਰੋਜ਼ ਲੜਾਈ ਹੁੰਦੀ ਸੀ। ਡੈਡੀ ਨੇ ਸਵੇਰੇ ਉੱਠ ਕੇ ਆਖਣਾ, ਇਹਨੂੰ ਕਿਸੇ ਹਸਪੀਟਲ ਸੁੱਟ ਆਓ, ਮੈਨੂੰ ਰਾਤ ਸੌਣ ਨਹੀਂ
ਤੁਸੀਂ ਘਰਾੜੇ ਮਾਰਦੇ।
ਹਨਾ। ਤੇ ਨਹੀਂ, ਹਰ ਇੱਕ ਭੈਣ ਭਰਾ ਦਾ ਜਿਹੜਾ ਅਸੀਂ ਤੇ ਕਹਿੰਦੇ ਆ ਕਿ ਭਲਾ ਹੋਵੇ
ਦਿੰਦੀ।
ਭਲਾ ਹੋਣਾ ਚਾਹੀਦਾ।
ਹਨਾ।
ਭਲਾ ਹੋਣਾ
ਤੇ
ਨਹੀਂ, ਉੱਥੇ ਦਵਾਈ
ਚਾਹੀਦਾ ਹੈ।
ਅਸੀਂ ਐਵੇਂ ਕੀ ਆਖੀਏ ਕਿ ਮਤਲਬ ਡਾਕਟਰ ਤੇ ਹੈ ਨਹੀਂ ਆ, ਪਰ ਸਹੀ ਢੰਗ ਦੇ ਨਾਲ ਜਿਹੜੇ ਦੇ ਸਕਦੇ, ਜਿਨ੍ਹਾਂ ਨੇ ਵੈਦ ਹੁਣ ਇਹਦੇ ਵਿੱਚ ਸਟੱਡੀ ਕੀਤੀ ਆ, ਤੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਦੇਵਾਂਗੇ ਤੇ ਤੁਸੀਂ ਉਹਨਾਂ ਨਾਲ ਡਾਇਰੈਕਟ ਕੰਟੈਕਟ ਕਰ ਸਕਦੇ ਹੋ ਕਿ ਕਿਹੜੇ ਢੰਗ ਨਾਲ ਬਾਕੀ ਚੀਜ਼ਾਂ ਉਹਨਾਂ ਨੇ ਜਿੱਦਾਂ ਜਿੱਦਾਂ ਦਾ ਜਿਹਨੂੰ ਪ੍ਰੋਬਲਮ ਆ, ਖੰਘ ਦੀ ਆ, ਨਜ਼ਲੇ ਦੀ ਆ, ਲੱਤਾਂ, ਕਿਸੇ ਵੀ ਢੰਗ ਦੀ ਆ ਨਾ, ਤੁਸੀਂ ਸਿੱਧਾ ਉਹਨਾਂ ਨਾਲ ਕੰਟੈਕਟ ਕਰਕੇ ਤੇ ਉਹਨਾਂ ਕੋਲੋਂ ਆਪਣੀ ਮੈਡੀਸਨ ਜਿਹੜੀ ਆ ਮੰਗਵਾ ਸਕਦੇ ਹੋ।
ਖਾਓ ਸਾਰੀ।
ਤੇ ਮੈਡੀਸਨ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ।
ਅੱਛਾ, ਮਤਲਬ ਕਿ ਅੱਗੇ ਆਪ ਜਾਂਦੇ ਨੇ ਦਵਾਈ ਲੈਣ, ਮਤਲਬ ਹੁਣ ਹਕੀਮ ਹੀ ਘਰ ਆਉਂਦਾ ਪਿਆ। ਕਿਤੋਂ ਏਦਾਂ ਹੀ ਆ ਨਾ?
ਨਹੀਂ, ਉਹ ਤਾਂ ਜਦੋਂ ਦਾ ਇਹਨਾਂ ਨੇ ਦੱਸਿਆ ਮੈਨੂੰ ਕਿੰਨਾ ਫਰਕ ਪਿਆ।
ਏਦਾਂ ਹੀ ਆ। ਨਹੀਂ, ਸੀਮਾ ਦੀਦੀ ਬੜੀ ਫਿਕਰ ਕਰਦੇ ਹੁੰਦੇ ਸੀ।
ਡੈਡੀ ਜੀ, ਤੁਸੀਂ ਦੱਸੋ, ਮੰਮੀ ਤੁਹਾਨੂੰ ਰਾਤ ਸਤਾਉਂਦੇ ਹੁੰਦੇ ਸੀ ਨਾ, ਲੱਤਾਂ ਨੀ ਘੁੱਟਦੇ, ਲੜਦੇ ਹੁੰਦੇ ਸੀ ਨਾ, ਹੁਣ ਨੀ ਨਾ ਕਹਿੰਦੇ?
ਹਾਂ ਹਾਂ, ਨਹੀਂ ਨਹੀਂ ਨਹੀਂ, ਹੁਣ ਨਹੀਂ ਇਸ ਗੱਲ ਦੀ ਕਦੀ ਆਖੀ ਹੁੰਦੇ।
ਨਹੀਂ, ਕਿੰਨਾ ਫਰਕ ਪਿਆ ਬਹੁਤ ਜ਼ਿਆਦਾ।
ਇਹ ਦੀਦੀ ਦੀ ਦੇਣਾ ਸਾਰਾ ਕੁਝ।
ਹੈਂ? ਹਾਂ, ਨਹੀਂ, ਹੁਣ ਤੇ ਚੜਾਈ ਹੋ ਗਈ ਕਿ ਜਦੋਂ ਹਕੀਮ ਆਪ ਹੀ ਚੱਲ ਕੇ ਆਉਂਦਾ ਵਾ।
ਚੜਾਈ।
ਨਹੀਂ, ਸੱਚੀ ਗੱਲ ਹੈ, ਮੇਰੇ ਵੱਲ ਖਾਸ ਕਰਕੇ ਧਿਆਨ ਦਿੰਦੀ ਹੈ।
ਹਾਂ ਮਾਸੀ ਜੀ।
ਹਰ ਰੋਜ਼ ਮੈਨੂੰ ਇਹਨੇ ਪੁੱਛਣਾ ਕਿ ਦਵਾਈ ਖਾਧੀ ਮਾਸੀ ਜੀ, ਨਹੀਂ ਖਾਧੀ? ਜੇ ਨਹੀਂ ਖਾਧੀ ਤੇ ਖਾਓ, ਤੇ ਟਾਈਮ ਨਹੀਂ ਖੰਝਾਉਣਾ ਹੈਗਾ, ਦਵਾਈ ਆਪਣੇ ਟਾਈਮ ਨਾਲ ਜ਼ਰੂਰ ਖਾਇਆ ਕਰੋ।
ਕੀਤੋ ਉਹ ਆਪਣਾ ਟੀਚਾ ਉੱਥੇ ਰੱਖਦੀ ਆ ਤੇ ਪਹਿਲੋਂ ਲੱਤਾਂ ਦੀ ਪੀੜ ਤੋਂ ਮੈਨੂੰ ਸਤਾਉਂਦੀ ਸੀ, ਉਦੋਂ ਹਟੀ ਆ ਤੇ ਹੁਣ ਉਦਾਂ ਮੈਨੂੰ ਪਰੇਸ਼ਾਨ ਦਾ ਵੀ ਆ ਕਰਨ, ਤੂੰ ਕਿੱਥੇ ਗਿਆ, ਤੂੰ ਕਿੱਥੇ ਖਲੋਤਾ, ਕਿਉਂ ਖਲੋਤਾ। ਇਹ ਆਪਣੇ ਕੰਮ ਤੋਂ ਨਹੀਂ ਹਟ ਸਕਦੀ। ਤੇ ਮੈਂ ਇਹਨੂੰ ਆਂਹਦਾ ਵੀ ਬਚ।
ਚਲੋ ਗੱਲ ਮੁੱਕਦੀ ਇਹ ਆ ਕਿ ਸੋਹਣੇ ਸੋਹਣੇ ਘਰ ਬਾਹਰ ਆਪਾਂ ਤਿਆਰ ਕਰਨ ਡਏ ਆ, ਉਹਨਾਂ ਵਿੱਚ ਤੰਦਰੁਸਤ ਸਰੀਰ ਤੁਰੇ ਫਿਰਨ ਤੇ ਬਹੁਤ ਵਧੀਆ ਗੱਲ ਆ।
ਹੋਰ ਹੋਰ ਸੋਹਣੇ ਲੱਗਣੇ ਆ ਘਰ ਤੇ ਫੇਰ ਹੀ ਸੋਹਣੇ ਲੱਗਦੇ ਆ ਜੇ ਜੀ ਹੋਣ ਵਿੱਚ ਤੰਦਰੁਸਤ।
ਫੇਰ ਹੀ ਆ। ਹਾਂ, ਤੰਦਰੁਸਤ ਹੋ ਗਏ ਤੇ ਮਨ ਵੀ ਖੁਸ਼ ਵਾ।
ਚਲੋ।
ਤੇ ਮੈਨੂੰ ਸੱਚੀ ਬੜਾ ਹੌਸਲਾ ਹੁੰਦਾ ਸੀ ਜਦੋਂ ਮਾਸੀ ਜੀ ਨੇ ਤਰਲੇ ਲੈਣੇ ਨਾ, ਤੇ ਮੈਨੂੰ ਬੜਾ ਕਿਉਂਕਿ ਅਸੀਂ ਆਪਣੇ ਹੱਥੀਂ ਦੁੱਖ ਹੰਢਾਏ ਆ, ਆਪਣਾ ਪਰਿਵਾਰ ਇਸ ਟਾਈਮ ਹਨਾ, ਤੇ ਉਹ ਚੀਜ਼ਾਂ ਹੁੰਦੀਆਂ ਕਿ ਨਹੀਂ, ਸਾਰੇ ਤੰਦਰੁਸਤ ਤੁਰੇ ਫਿਰਨ ਤੇ ਬਾਕੀ ਭੈਣ ਭਰਾਵਾਂ ਨੂੰ ਫਰਕ ਪਵੇ।
ਇਹਨੇ ਕਈ ਵਾਰੀ ਆਣ ਕੇ ਮਾਲਿਸ਼ ਕਰਦੇ ਹੋਣਾ, ਮੈਨੂੰ ਮਾਸੀ ਜੀ, ਮੈਂ ਮਾਲਿਸ਼ ਕਰਾਂ।
ਇਹ ਵਲੌਗ ਦਾ ਆਪਾਂ ਹੁਣ ਕਰਦੇ ਹਾਂ ਸਮਾਪਤੀ, ਤੇ ਨੰਬਰ ਆਪਾਂ ਸਕਰੀਨ ਤੇ ਦੇ ਦੇਵਾਂਗੇ, ਤੁਸੀਂ ਡਾਇਰੈਕਟ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ। ਸਤਿ ਸ਼੍ਰੀ ਅਕਾਲ।
ਜਿਹੜੀ ਚੀਜ਼ ਦਾ ਰਿਜ਼ਲਟ ਸਾਨੂੰ ਵਧੀਆ ਮਿਲਦਾ ਆ, ਬਸ ਉਹੀ ਚੀਜ਼ ਆਪਾਂ ਇਸ ਚੈਨਲ 'ਤੇ ਸ਼ੇਅਰ ਕਰਾਂਗੇ, ਕੋਈ ਆਲਤੂ ਫਾਲਤੂ ਦੀ ਵੀਡੀਓ ਨਹੀਂ ਪਾਵਾਂਗੇ। ਤਾਂ ਇਹ ਉਹੀ ਬੂਟਾ ਆ ਅਰਿੰਡ ਦਾ, ਜਿਹਦੇ ਬਾਰੇ ਆਪਾਂ ਗੋਡਿਆਂ ਦੇ ਦਰਦ ਲਈ ਗੱਲ ਕੀਤੀ ਸੀਗੀ। ਦਰਦ ਚਾਹੇ ਗੋਡਿਆਂ ਦਾ ਹੋਵੇ, ਚਾਹੇ ਹੋਰ ਕਿਸੇ ਵੀ ਪ੍ਰਕਾਰ ਦਾ ਬੋਡੀ ਵਿੱਚ ਦਰਦ ਹੋਵੇ, ਤਾਂ ਆਪਾਂ ਤੇਲ ਗਰਮ ਕਰਕੇ ਸਰ੍ਹੋਂ ਦਾ ਮਾਲਿਸ਼ ਕਰਕੇ ਅਤੇ ਉੱਪਰ ਇਹ ਪੱਤੇ ਜਿਹੜੇ ਆ ਦੋ ਤਿੰਨ ਰੱਖ ਕੇ ਅਤੇ ਗਰਮ ਪੱਟੀ ਬੰਨ੍ਹ ਲੈਣੀ ਆ। ਲਗਾਤਾਰ ਇੱਕ ਮਹੀਨਾ ਕਰੋਗੇ ਤਾਂ ਬਹੁਤ ਬਹੁਤ ਜ਼ਿਆਦਾ ਫਰਕ ਮਹਿਸੂਸ ਹੋਵੇਗਾ ਤੁਹਾਨੂੰ। ਤਾਂ ਇਹਨਾਂ ਦੀ ਇਹੀ ਪਹਿਚਾਣ ਆ ਕਿ ਪਪੀਤੇ ਦੇ ਪੱਤਿਆਂ ਵਰਗੇ ਇਹਨਾਂ ਦੇ ਪੱਤੇ ਹੁੰਦੇ ਨੇ, ਬੀਜ ਵੀ ਲੱਗਦੇ ਇਹਨਾਂ ਨੂੰ, ਸਾਡੇ ਤਾਂ ਬਹੁਤ ਜ਼ਿਆਦਾ ਆ ਲਾਗੇ ਸਾਗੇ। ਤਾਂ ਇਹਨਾਂ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਜੇਕਰ ਇਸ 'ਤੇ ਅਮਲ ਕਰੋਗੇ ਤਾਂ ਜ਼ਰੂਰ ਆਰਾਮ ਆਵੇਗਾ। ਬਾਕੀ ਇਹ ਬੂਟਾ ਆ ਚਕੋਦਰੇ ਦਾ। ਚਕੋਦਰੇ ਦਾ ਬੂਟਾ ਤਾਂ ਕਾਫੀ ਵਧੀਆ ਫਲ ਇਹਨੂੰ ਲੱਗਦੇ ਆ, ਲੇਕਿਨ ਇਹਦੀ ਮਾਰਕੀਟ ਵਿੱਚ ਜਿਹੜੀ ਆ ਸੇਲ ਬਹੁਤ ਘੱਟ ਹੁੰਦੀ ਆ ਅਤੇ ਬਹੁਤ ਘੱਟ ਲੋਕ ਇਹਨੂੰ ਖਰੀਦਦੇ ਨੇ। ਖਾਸ ਕਰਕੇ ਲੋਕਾਂ ਨੂੰ ਇਹਦੇ ਬਾਰੇ ਜ਼ਿਆਦਾ ਪਹਿਚਾਣ ਨਹੀਂ ਹੈਗੀ ਜਾਂ ਮਤਲਬ ਖਾਣਾ ਘੱਟ ਪਸੰਦ ਕਰਦੇ ਨੇ, ਲੇਕਿਨ ਇਹਦੇ ਵੀ ਬਹੁਤ ਗੁਣ ਨੇ। ਇਹਦੀ ਵੀ ਇੱਕ ਰੈਸਪੀ ਬਣਾਵਾਂਗੇ ਅਤੇ ਉਹਦੇ ਵਿੱਚ ਮੋਰਿੰਗੇ ਪਾਊਡਰ ਦਾ ਇਸਤੇਮਾਲ ਕਰਾਂਗੇ ਕਿ ਬੱਚੇ ਵੀ ਵਧੀਆ ਤਰੀਕੇ ਨਾਲ ਖਾ ਸਕਣ। ਤਾਂ ਇਹਦੀ ਵੀਡੀਓ ਆਪਾਂ ਬਣਾ ਕੇ ਇਸ ਚੈਨਲ 'ਤੇ ਜ਼ਰੂਰ ਅਪਲੋਡ ਕਰਾਂਗੇ ਕਿ ਇਹਦੇ ਵਿੱਚ ਕਿੰਨੇ ਭਰਪੂਰ ਮਾਤਰਾ ਵਿੱਚ ਗੁਣ ਪਾਏ ਜਾਂਦੇ ਨੇ। ਤਾਂ ਇਹਨੂੰ ਆਪਾਂ ਇੱਕ ਕਿੰਨੂ ਜਾਂ ਸੰਤਰੇ ਦੇ ਤਰੀਕੇ ਦੇ ਨਾਲ ਵੀ ਖਾ ਸਕਦੇ ਹਾਂ। ਬਹੁਤ ਲਾਹੇਵੰਦ ਆ ਖਾਣ ਵਿੱਚ, ਲੇਕਿਨ ਬੂਟੇ ਜਿਹੜੇ ਆ ਟਾਵੇਂ ਟਾਵੇਂ ਵੇਖਣ ਨੂੰ ਮਿਲਦੇ ਨੇ। ਇਹ ਬੂਟਾ ਸਾਡੇ ਆਪਣੇ ਪਿੰਡ ਮਠੋਲੇ ਵਿੱਚ ਵੀ ਹੈਗਾ ਆ ਅਤੇ ਮੇਰੇ ਆਪਣੇ ਪਿੰਡ ਖਾਸੀ ਵਿੱਚ ਵੀ ਹੈਗਾ ਆ। ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।